ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਵਲਟੋਹਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਾਈ ਸੁਖਦੇਵ ਸਿੰਘ ਦੇ ਕੋਲੇ ਆਏ ਆ ਦੋਸਤੋ। ਮੋਸਟਲੀ ਡੇਲੀ ਰੂਟੀਨ ਦੇ ਵਿੱਚ ਜਿਹੜੀ ਆਪਾਂ ਤੁਹਾਨੂੰ ਅਪਡੇਟ ਦੇ ਦੇਣੇ ਰਹਿੰਦੇ ਆ ਇਸ ਘਰੋਂ, ਤੇ ਅੱਜ ਵੀ ਤਕਰੀਬਨ ਬਾਈ ਸੁਖਦੇਵ ਨੇ ਕਾਫੀ ਜ਼ਿਆਦਾ ਨਗ ਬਿਲਕੁਲ ਲਿਆ ਕੇ ਤੁਹਾਡੇ ਸਾਹਮਣੇ ਪੇਸ਼ ਕਰਤੇ ਆ, ਜਿਨ੍ਹਾਂ ਦੇ ਵਿੱਚੋਂ ਦੋਸਤੋ ਅੱਜ ਦੋ ਤੋਂ ਤਿੰਨ ਨਗ ਜਿਹੜੇ ਆ, ਤਿੰਨ ਤੋਂ ਚਾਰ ਨਗ ਜਿਹੜੇ ਘੱਟੋ ਘੱਟ ਮੱਝਾਂ ਝੋਟੀਆਂ ਹੋਣਗੀਆਂ, ਤੇ ਇੱਕ ਵਹਿੜ ਤੁਹਾਨੂੰ ਦਿਖਾਵਾਂਗੇ, ਫੁੱਲ ਵੱਡੇ ਕੱਦ ਬੁੱਤ ਵਾਲੀ ਆ, ਵੱਡੀ ਕਾਠੀ ਆ ਦੋਸਤੋ ਵਹਿੜ ਦੀ। ਮਿਲਕਿੰਗ ਪੁੱਛਾਂਗੇ, ਸੋ ਬਾਕੀ ਕਿੰਨੇ ਕੁ ਸਮੇਂ ਤੱਕ ਸੂੰਦੀ ਆ, ਉਹ ਪੂਰੀ ਡਿਟੇਲ ਆ ਬਾਈ ਸੁਖਦੇਵ ਦੇ ਨਾਲ ਗੱਲਬਾਤ ਕਰਾਂਗੇ। ਅੱਜ ਸਤਾਈ ਜੁਲਾਈ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ ਦੋਸਤੋ। ਸਮਾਂ ਤੁਸੀਂ ਨੋਟ ਕਰ ਲਓ, ਕੋਈ ਪੰਜ ਕੁ ਵਜੇ, ਸਾਢੇ ਕੁ ਪੰਜ ਵਜੇ ਦਾ ਜਿਹੜਾ ਸ਼ਾਮ ਦਾ ਸਮਾਂ ਹੈਗਾ। ਬਾਕੀ ਹਰ ਵਾਰ ਇੱਕ ਜਿਹੜੀ ਫਸਟਲੀ ਇੱਕ ਰਿਕੁਐਸਟ ਹੁੰਦੀ ਆ ਵੀ ਜਿਹੜਾ ਵੀ ਪਸ਼ੂ ਤੁਸੀਂ ਖਾਸ ਤੌਰ ਤੇ ਪਸੰਦ ਤੁਸੀਂ ਕਰਦੇ ਹੋ, ਉਹਦੀ ਚਵਾਈ ਆ, ਸੂਏ ਪਸ਼ੂ ਦੀ ਗੱਭਣ ਨੂੰ ਤਿੱਪ ਕੇ ਤਸੱਲੀ ਦੇ ਨਾਲ ਜਿਹੜਾ ਦੋਸਤੋ ਵੈਰੀਫਾਈ ਕਰ ਲਿਓ। ਆਓ ਕਰਦੇ ਹਾਂ ਗੱਲਬਾਤ ਬਾਈ ਸੁਖਦੇਵ ਸਿੰਘ ਦੇ ਨਾਲ, ਪੁੱਛਦੇ ਹਾਂ ਕੀ ਡਿਟੇਲ ਆ, ਕੀ ਇਨਫੋਰਮੇਸ਼ਨ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਭਾਜੀ ਸੁਖਦੇਵ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਸੰਧੂ ਸਾਹਿਬ।
ਬੜੇ ਵਧੀਆ ਜੀ, ਹੋਰ ਮਾਰੀ ਜਾਂਦੇ ਛਾਲਾਂ?
ਹੂੰ ਹਾਂ, ਬੜੀ ਕਿਰਪਾ ਗੁਰੂ ਰਾਮਦਾਸ ਦੀ, ਵਿਕੀ ਜਾਂਦਾ ਮਾਲ ਲਈ ਜਾਈਦਾ।
ਚਲੋ ਸ਼ੁਕਰ, ਚਲੋ ਸ਼ੁਕਰ ਮਾਲਕ ਦਾ ਚਾਹੀਦਾ।
ਤੇ ਇੱਕ ਰਾਜ ਇਹ ਆ ਵੀ ਆਪਾਂ ਨਾ ਜਿਹੜਾ ਆਪਾਂ ਨੂੰ ਪੈਸੇ ਪਾ ਦੂ ਬੇਧੜਕੋ ਜੇ ਬੰਦਾ, ਆਪਾਂ ਪੈਸਾ ਨਹੀਂ ਕਿਸੇ ਦਾ ਮਾਰਨਾ।
ਹੂੰ ਬਿਲਕੁਲ,
ਬੰਦਿਆਂ ਸੱਤਰ ਹਜ਼ਾਰ ਰੁਪਈਆ ਪਾਇਆ ਝੋਟੀ ਦਾ, ਵਾਧੇ ਰੁਪਈਏ ਮੈਂ ਉਹਨਾਂ ਨੂੰ ਆਖਿਆ ਪਾ ਦਿਓ, ਮੈਂ ਝੋਟੀ ਲਦਾ ਦੇਣਾ, ਕਿਉਂਕਿ ਆਪਾਂ ਫਿਰ ਇੰਨਾ ਰਿਸਕ ਨਹੀਂ ਲੈ ਸਕਦੇ, ਆਪਣੇ ਟੈਂਪੂ ਵਾਲੇ ਵੀ ਨਹੀਂ ਲੈਂਦੇ।
ਹਾਂਜੀ ਬਿਲਕੁਲ ਬਿਲਕੁਲ। ਉਹ ਜਿਹੜੀ ਆਪਾਂ ਕੱਲ ਪਰਸੋਂ ਪਾਈ ਸੀ ਆ ਝੋਟੀ ਪਾਈ ਸੀ ਆਪਾਂ, ਤੇ ਉਹ ਸੇਲ ਹੋ ਚੁੱਕੀ ਹੈ।
ਆ ਕੱਲ ਕੱਲ ਹੀ ਪਾਈ ਸੀ ਝੋਟੀ, ਪਾਈ ਵੱਡੀ, ਉਹ ਝੋਟੀ ਵਿਕੀ ਆ। ਹਾਂ, ਉਹ ਜਿੱਦਣ ਉਹਨੇ ਸੱਤਰ ਹਜ਼ਾਰ ਰੁਪਈਆ ਪਾਇਆ, ਕੱਲ ਨੂੰ ਵੀ ਖੜ ਸਕਦਾ, ਪਰਸੋਂ ਵੀ ਖੜ ਸਕਦਾ, ਉਹਦੀ ਆ ਝੋਟੀ।
ਠੀਕ ਹੈ ਜੀ,
ਹਾਂ, ਆਪਣੀ ਕੋਈ ਇਹ ਨਾ ਨਹੀਂ ਗੀ ਵੀ ਆਪਾਂ ਪੈਸੇ ਨਹੀਂ ਮਾਰਨੇ ਕਿਸੇ ਦੇ।
ਠੀਕ ਹੈ ਜੀ, ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ, ਤੇ ਪੇਮੈਂਟ ਪੂਰੀ ਆ।
ਆ ਚਲੋ ਸੱਤਰ ਹਜ਼ਾਰ ਰੁਪਈਆ ਵੀ ਪੇਮੈਂਟ ਪੂਰੀ ਆ, ਰੁਪਈਆ ਦੋ ਹਜ਼ਾਰ ਪਾਈ ਸਕਦੇ ਵਾ। ਤੁਹਾਨੂੰ ਪਹਿਲਾਂ ਵੀ ਪਤਾ ਸਾਈ ਬਿਆਨਾ ਵੀ ਕਿਸੇ ਦਾ ਆਇਆ, ਚਲੋ ਪਹਿਲਾਂ ਮੋੜੇ ਵੀ ਆ ਕੋਈ ਸੌ ਗੱਲਬਾਤ, ਕਿਉਂਕਿ ਜੇਕਰ ਕੋਈ ਕਿਸੇ ਦਾ ਪੈਸਾ ਨਹੀਂ ਬਣਦਾ ਕਿਸੇ ਤੋਂ, ਉਹ ਮੋੜੇ ਵੀ ਹੈ ਨਾ।
ਹਾਂਜੀ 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 ਹਾਂ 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 ਹਾਂ
ਤੇ ਅੱਜ ਦੋਸਤੋ ਜਿਹੜੇ ਪਸ਼ੂ ਆ ਉਹ ਤਿੰਨ ਤੁਹਾਨੂੰ ਨਗ ਜਿਹੜੇ ਝੋਟੀਆਂ ਦਿਖਾ ਦਾਂਗੇ, ਇੱਕ ਵੈੜ।
ਤਿੰਨ ਪਹਿਲਣਾ ਝੋਟੀਆਂ ਰਾਸਿਆ ਆ, ਤਿੰਨੇ ਪਹਿਲਣਾ ਆਏ ਤੇ ਇੱਕ ਗਾਂ ਤੀਜੇ ਸੂਏ ਆ।
ਅੱਛਾ ਜੀ, ਅੱਛਾ ਜੇ ਇੱਕ ਝੋਟੀ ਸੂਈ ਵੀ ਹੈਗੀ ਨਾ, ਬਿਲਕੁਲ ਦੋ ਗੱਭਣ ਝੋਟੀਆਂ।
ਆ ਇੱਕ ਸੂਈ ਆ ਤਾਜੀ। ਹਾਂ ਹਾਂ, ਉਹ ਕੱਲ ਤਕਾਲੀ ਸੂਈ ਆ ਤੇ ਅੱਜ ਗਿਆਰਾਂ ਵਜੇ ਸਾਰੀ ਝੋਟੀ ਚੋ ਕੇ ਲਈ ਆਪਾਂ।
ਠੀਕ ਆ ਜੀ, ਤੇ ਆਜੋ ਕਰੀਏ ਸਾਂਝੀਆਂ ਗੱਲਾਂ।
ਹਾਂਜੀ
ਤੇ ਭਾਈ ਸਕਦੇ ਪਹਿਲੇ ਨੰਬਰ ਤੇ ਆ ਝੋਟੀ ਆ ਗਈ ਆਪਣੇ ਕੋਲ, ਪਹਿਲਣ ਝੋਟੀ ਦੋਸਤੋ ਸੋਹਣੀ ਆ, ਬਾਕੀ ਸਿੰਗੀ ਸੁੰਗੀ ਵੇਖ ਲਓ, ਮੂੰਹ ਮੱਥਾ ਦੇਖ ਸਕਦੇ ਹੋ।
ਹਾਂ, ਇਹ ਪਹਿਲਾ ਸੂਆ ਰਾਸਿਆ।
ਠੀਕ ਆ, ਬਿਲਕੁਲ ਸ਼ਾਹੀ ਸ਼ੂਈ ਪੂਰੀ ਆ ਝੋਟੀ ਦੇ ਵਿੱਚ, ਤੇ ਪੂਛ ਕੁਝ ਚਾਰ ਇੰਚ ਪਿੱਛੋਂ ਵਾਈਟ ਆ, ਬਾਕੀ ਸਾਰੀ ਬਲੈਕ ਆ।
ਹਾਂਜੀ,
ਠੀਕ ਆ,
ਹਾਂ, ਅਜੇ ਬਣ ਜੂਗੀ, ਦਿਨ ਦਸ ਲਊ ਅਜੇ ਰਾਸਿਆ।
ਆ ਲਓ ਜੀ,
ਪਿੱਛੇ ਪੱਛੇ ਦੀ ਆਪਣੀ ਗਰੰਟੀ ਹੋਊਗੀ, ਗੱਬਨ ਮੈਂ ਦੀ ਪਿੱਛੇ ਦੀ ਗਰੰਟੀ ਹੋਊ।
ਆ ਲਓ ਜੀ। ਠੀਕ ਆ, ਥਣ ਥੁਣ ਜਿਹੜਾ ਤੁਸੀਂ ਦੋਸਤੋ ਵੇਖੋਗੇ ਤਾਂ ਬਿਲਕੁਲ ਮੁੱਠੀ ਦਾ ਥਣ ਆ, ਤੇ ਲੇਪਟੀ ਜਿਹੜੀ ਆ ਬਿਲਕੁਲ ਬਣਾਈ ਜਾਂਦੀ ਪਈ ਆ, ਤਿਆਰ ਕਰੂਗੀ ਹਵਾਨਾ।
ਆਹ
ਆ ਦਿਨ ਕਿੰਨੇ ਕੁ ਲੈ ਜੂ?
ਇਹ ਦਿਨ ਦਸ ਲੈ ਜੂ ਅਜੇ ਰਾਸਿਆ।
ਲੈ ਜੂ ਅਜੇ।
ਹਾਂ, ਦੁੱਧ ਵੀ ਦਸ ਕਿਲੋ ਝੋਟੀ ਚ ਪਾਊਗੀ।
ਹੂੰ ਬਿਲਕੁਲ ਜੀ ਬਿਲਕੁਲ, ਕੋਈ ਸ਼ੱਕ ਨਹੀਂਗਾ, ਬਾਕੀ ਚੰਗੇ ਆ, ਚੰਗੇ ਵਜੂਦ ਵਾਲੀ ਆ।
ਹਾਂ, ਚੰਗੀ ਹੈ। ਹਾਂਜੀ,
ਤੇ ਖੋਲ ਕੇ ਦਿਖਾ ਦਈਏ ਜੀ।
ਪਹਿਲਣ ਝੋਟੀ ਦੋਸਤੋ ਸੂਣੀ ਆ। ਪਹਿਲਣ ਦੂਜੇ ਝੋਟੀਆਂ ਦੇ ਬਹੁਤੇ ਵੀਰ ਸ਼ੌਕੀਨ ਹੁੰਦੇ ਆ, ਪਰਿਵਾਰਾਂ ਦੇ ਵਿੱਚ ਘਰੇਲੂ ਪਸ਼ੂ ਰੱਖਣਾ ਤੇ ਪਹਿਲਣ ਦੂਜੀਆਂ ਝੋਟੀਆਂ ਜਿਹੜੀਆਂ ਮੋਸਟਲੀ ਲਾਈਕ ਕਰਦੇ ਹੋ ਸਾਰੇ। ਤੇ ਪਹਿਲਣ ਝੋਟੀ ਬਾਈ ਸੁਖਦੇਵ ਕਹਿੰਦਾ ਵੀ ਇਹ ਸੂਣੀ ਆ, ਦਸ ਦਿਨ ਕੱਢਦੀ ਹੈ ਹਜੇ, ਸਮਾਂ ਘੱਟੋ ਘੱਟ ਦਸ ਦਿਨ ਲੈ ਜੂਗੀ। ਠੀਕ ਆ ਜੀ। ਸਿੰਗੀ ਸੁੰਗੀ ਬਹੁਤ ਵਧੀਆ, ਪਿੱਠ ਪੁੜਾ ਵੀ ਕਾਫੀ ਖੂਬਸੂਰਤ ਪਤਲੇ ਪਿੰਡੇ ਦੇ ਵਿੱਚ ਆ। ਹਾਈਟ ਦੀ ਜੇਕਰ ਗੱਲ ਕਰੀਏ, ਦੂਰੋਂ ਨੇੜਿਓਂ ਕਿਸੇ ਵੀਰ ਨੇ ਸੌਦਾ ਕਰਨਾ, ਮੀਡੀਅਮ ਹਾਈਟ ਤੁਸੀਂ ਜਿਹੜੀ ਕਾਊਂਟ ਕਰ ਸਕਦੇ ਹੋ, ਪਰ ਫੱਬ ਫੁੱਬ ਜਿਹੜੀ ਆ ਪੂਰੀ ਆ। ਠੀਕ ਆ। ਬੈਕ ਸਾਈਡ ਤੋਂ ਵੇਖੀਏ ਤੇ ਅਡਰ ਕੁਆਲਿਟੀ ਵੀ ਜਿਹੜੀ ਆ ਬਿਲਕੁਲ ਪੱਧਰ ਬਖਾਲਾ ਹੈਗਾ। ਸੋ ਦਸ ਦਿਨ ਹਜੇ ਪੂਰੇ ਲੈ ਜੂਗੀ। ਤੇ ਸੁਖਦੇਵ ਭਾਈ, ਲੈਣ ਦੇਣ ਫਿਰ ਇਹਦਾ ਕੀ ਕਰਦੇ ਆ?
ਰਾਜ ਸਾਹਿਬ, ਮੁੱਲ ਸੱਤਰ, ਦੇਣੀ ਸਤਾਹਠ ਹਜ਼ਾਰ ਦੀ।
ਹਾਂਜੀ, ਸਤਾਹਠ ਦੀ।
ਹਾਂ, ਮੁੱਲ ਸੱਤਰ, ਦੇਣੀ ਸਤਾਹਠ ਦੀ।
ਠੀਕ ਆ, ਮੁੱਲ ਸੱਤਰ। ਹਾਂਜੀ,
ਜਦੋਂ ਹਜ਼ਾਰ ਛੋੜ ਹੀ ਕਰਾਂਗੇ ਪੰਜ ਸੌ।
ਠੀਕ ਹੈ ਜੀ।
ਹਾਂਜੀ।
ਲਓ ਵੀ ਦੋਸਤੋ, ਵਿੱਚੋਂ ਵੀ ਕੋਈ ਪੰਜ ਸੌ ਵਿੱਚੋਂ ਕੋਈ ਜਿੰਨੀ ਵੀ ਹੈਗੀ ਖੰਡ ਜਿੰਨੀ ਵੀ ਹੈ ਛੋਟ ਹੋ ਜਾਊਗੀ।
ਹਾਂ, ਝੋਟੀ ਝੋਟੀ ਪਝੱਤਰ ਹਜ਼ਾਰ ਦੀ ਸੰਧੂ ਸਾਹਿਬ, ਪਰ ਆਪਾਂ ਜੇ ਐਰਕੀ ਭਾਅ ਨਾਲ ਲਈਆਂ ਤੇ ਭਾਅ ਨਾਲ ਹੀ ਦੇਣੀਆਂ।
ਠੀਕ ਹੈ ਜੀ, ਸਤਾਹਠ ਹਜ਼ਾਰ ਦੇ ਵਿੱਚੋਂ। ਆਹ ਲਓ। ਬਿਲਕੁਲ ਜੀ, ਬਿਲਕੁਲ
ਜੇ ਆਪਾਂ ਲੱਖ ਇੱਕ ਲੱਖ ਪੰਦਰਾਂ ਮੰਗਿਆ ਤੇ ਝੋਟੀ ਵੀ ਇੱਕ ਲੱਖ ਪੰਦਰਾਂ ਵਾਲੀ।
ਬਿਲਕੁਲ ਬਿਲਕੁਲ।
ਹਾਂਜੀ
ਤੇ ਆਹ ਦੋਸਤੋ ਪਹਿਲੇ ਨੰਬਰ ਤੇ ਝੋਟੀ ਆ, ਪਸੰਦ ਆਊਗੀ ਤੁਹਾਨੂੰ, ਰੇਟ ਭਾਅ ਪੜਤਾ। ਚਲੋ ਹਰ ਇੱਕ ਵੀਰ ਨੇ ਬਾਹਰ ਜਿਹੜਾ ਬਾਜ਼ਾਰ ਤੁਰ ਫਿਰ ਕੇ ਵੇਖਣਾ ਹੁੰਦਾ, ਕੋਈ ਚਾਰ ਥਾਵਾਂ ਤੋਂ ਗੇੜਾ ਕੱਢ ਲਿਆ ਕਰੋ ਜਿੱਥੋਂ ਵੀ ਪਸ਼ੂ ਖਰੀਦਣਾ, ਉਸ ਤੋਂ ਬਾਅਦ ਕੋਈ ਵੀਡੀਓ ਤੋਂ ਵੇਖ ਕੇ ਤੁਸੀਂ ਖਰੀਦ ਸਕਦੇ ਹੋ।
ਹਾਂਜੀ ਹਾਂਜੀ
ਇੱਕ ਸੈਕਿੰਡ ਨੰਬਰ ਤੇ ਤੁਹਾਨੂੰ ਜਿਹੜੀ ਇਹ ਮੱਝ ਦਿਖਾਉਣੀ ਹੈ, ਝੋਟੀ ਆ ਵੈਸੇ ਇਹ ਵੀ ਪਹਿਲਣ ਹੀ ਹੈ ਦੂਜੇ ਵੇਖਿਆ ਜੇ ਕਿਤੇ ਦੂਜੇ ਜਾਂ ਪਹਿਲਣ ਹੀ ਹੈ?
ਇਹ ਵੀ ਪਹਿਲਾਂ ਸੰਧੂ ਸਾਹਿਬ। ਨਾ ਨਾ, ਪਹਿਲਾਂ ਪਹਿਲਾਂ।
ਠੀਕ ਹੈ ਜੀ।
ਹਾਂਜੀ,
ਸੋ ਬਾਕੀ ਬਾਈ ਸੁਖਦੇਵ ਦਾ ਵਪਾਰ ਦਾ ਕੰਮ ਆ ਦੋਸਤੋ।
ਇਹ ਆਪਾਂ ਨੂੰ ਪਹਿਲਣ ਕਰਕੇ ਦਿੱਤੀ ਭਾਜੀ ਘਰ ਵਾਲਿਆਂ।
ਠੀਕ ਆ। ਬਾਕੀ ਥਣ ਚੱਡੇ ਦੀ ਖੂਬਸੂਰਤੀ ਕਾਫੀ ਵਧੀਆ, ਵੇਖੋ ਤੁਸੀਂ, ਐ ਬਿਲਕੁਲ ਕੰਪੈਕਟ ਅਡਰ ਆ ਦੋਸਤੋ, ਕਸਮੇ ਜਿਹੇ ਲੇਵੇ ਦੀ ਆ।
ਹਾਂਜੀ
ਤੇ ਥਣ ਥੁਣ ਵੇਖੋ ਪੂਰਾ ਮੁੱਠੀ ਵਾਲਾ, ਆਹ ਦੇਖੋ ਜੀ। ਠੀਕ ਆ। ਤੇ ਧਮਕਾਂ ਪਾਉਣ ਵਾਲੀਆਂ ਚੀਜ਼ਾਂ ਨੇ ਅੱਜ ਬਾਈ ਸੁਖਦੇਵ ਦੇ ਕੋਲ ਤੇ ਆ ਵੇਖੋ ਫੇਸ ਕੁਆਲਿਟੀ। ਠੀਕ ਆ ਜੀ। ਇਹ ਟੀਸੀ ਵਾਲਾ ਬੇਰ ਤੋੜਦਾ ਬਾਈ ਹੈ।
ਹਾਂਜੀ ਹਾਂਜੀ
ਸੁਖਦੇਵ ਬਾਈ, ਸੁਬਾ ਪਹਿਲਾਂ ਨੂੰ ਤੇ ਦਿਨ ਕਿੰਨੇ ਕੱਢ ਜੋ ਜੇ?
ਇਹ ਦਿਨ ਅਜੇ ਅੱਠ ਲੈ ਜੂ ਸੰਧੂ ਸਾਹਿਬ।
ਅੱਠ ਲੈ ਜੂਗੀ।
ਹਾਂਜੀ, ਅਜੇ ਸ਼ਾਇਦ ਆਉਂਦਾ ਥਾਣਾ
ਠੀਕ ਹੈ ਜੀ, ਠੀਕ ਹੈ। ਲਿਆਓ ਦਿਖਾਈਏ ਵੀ ਬਾਹਰ ਕੱਢ ਕੇ। ਤੇ ਅੱਠ ਦਿਨ ਘੱਟੋ ਘੱਟ, ਵਨ ਵੀਕ ਦੋਸਤੋ, ਇੱਕ ਹਫਤਾ ਸਮਾਂ ਲੈ ਜਾਊਗੀ। ਤੇ ਬਾਕੀ ਝੋਟੀ ਇਹ ਵੀ ਪੂਰੀ ਜਿਹੜਾ ਦੋਸਤੋ ਆਪਦਾ ਯੌਰ ਵਿਖਾਊਗੀ। ਠੀਕ ਆ। ਤੇ ਦੁੱਧ ਬਾਈ ਮੋਸਟਲੀ ਕਹਿੰਦਾ ਵੀ ਘੱਟੋ ਘੱਟ ਵੀ ਚਲੋ ਪਹਿਲਣਾ ਝੋਟੀਆਂ ਕੋਈ ਨੌ ਨੌ ਦਸ ਦਸ ਲੀਟਰ ਦੁੱਧ ਭਰਨਗੀਆਂ, ਵੀ ਦਸ ਦਸ ਲੀਟਰ ਉਮੀਦ ਕਰ ਸਕਦੇ ਆ ਵੀ ਪਹਿਲੇ ਸੂਬੇ ਆਪਾਂ ਵੀ ਝੋਟੀਆਂ ਦੁੱਧ ਕੱਢ ਦੇਣਗੀਆਂ। ਮੀਡੀਅਮ ਹਾਈਟ ਦੇ ਵਿੱਚ ਆ, ਸਿੰਗੀ ਸੁੰਗੀ ਦੀ ਬਣਤਰ ਜਿਹੜੀ ਆਪਾਂ ਤੁਹਾਨੂੰ ਕੋਲੋਂ ਦਿਖਾਉਣੇ ਆ, ਵੇਖੋ, ਆਹ ਵੇਖੋ ਜੀ, ਥਣ ਥੁਣ ਦਾ ਨਖੇੜ ਕਾਫੀ ਵਧੀਆ। ਠੀਕ ਹੈ ਜੀ, ਮੁੱਠੀ ਵਾਲਾ ਥਣ, ਕੋਈ ਵੀ ਚਵਾਈ ਕਰ
ਇੱਕੋ ਜਿਹਾ ਸ਼ਾਇਦ ਹੋਊ
ਲਓ ਜੀ।
ਤੇ ਪੰਤਾਪਨ ਬੜੀ ਸੀਲ ਆ।
ਲਓ ਜੀ, ਠੀਕ ਹੈ। ਇਹ ਵੀਰਾਂ ਦੀ ਵੀ ਨਾਰਾਜ਼ਗੀ ਸੀ ਵੀ ਸੁਖਦੇਵ ਬਾਈ ਕੋਈ ਪੰਜਵੇਂ ਛੇਵੇਂ ਸੂਬੇ ਹੋਵੇ ਤੇ ਉਹਨਾਂ ਨੂੰ ਤੀਜੇ ਸੂਬੇ ਕਹਿੰਦਾ। ਅੱਜ ਵਾਕਈ ਝੋਟੀਆਂ ਦੂਜੇ ਦੂਜੇ ਸੂਬੇ ਪਹਿਲਣਾ ਪਹਿਲਣਾ ਝੋਟੀਆਂ ਆ ਗਈਆਂ।
ਪਹਿਲਣਾ ਪਹਿਲਣਾ ਰਾਜ
ਠੀਕ ਹੈ। ਤੇ ਸੁਖਦੇਵ ਬਾਈ ਟਿੱਪਣ ਇੱਕ ਨੰਬਰ ਆ ਜੀ, ਉਹਦੇ ਸ਼ਹਿਦ ਆਉਂਦਾ ਨਾ, ਤੇ ਕੀ ਹਾਂ ਨਾ ਫਿਰ ਕੀ ਅੱਜ ਇਹਦਾ?
ਆ ਤੇ ਪਨੇ ਇੱਕ ਲੰਗ ਆ ਸ਼ਾਇਦ ਆਉਂਦਾ। ਉਹ ਇੱਕੋ ਰੇਟ ਹੀ ਸਤਾਹਠ ਹੀ।
ਸਤਾਹਠ। ਅੱਛਾ,
ਹਾਂ, ਇੱਕੋ ਰੇਟ ਹੀ ਤਿੰਨ ਝੋਟੀਆਂ ਦੇਣੀਆਂ ਰਾਜ ਸਿਆਂ, ਸਤਾਹਠ ਹਜ਼ਾਰ ਦੀਆਂ, ਮੁੱਲ ਨਹੀਂ ਆਪਾਂ ਦੂਜਾ ਕਰਨਾ, ਜਿਹੜੀ ਕੋਈ ਮਰਜ਼ੀ ਲਵੇ ਤਿੰਨਾਂ।
ਸਤਾਹਠ ਸਤਾਹਠ ਦੀਆਂ। ਲਓ ਜੀ, ਠੀਕ ਹੈ ਜੀ।
ਹਾਂਜੀ
ਸਤਾਹਠ ਸਤਾਹਠ ਹਜ਼ਾਰ ਦੇ ਵਿੱਚ ਦੋਸਤੋ ਅੱਜ ਤਿੰਨ ਝੋਟੀਆਂ, ਠੀਕ ਹੈ ਜੀ। ਤਿੰਨਾਂ ਦੀ ਇੱਕੋ ਜਿਹਾ ਮੁੱਲ ਡਿਮਾਂਡ ਆ, ਇੱਕੋ ਜਿਹੀ ਲੈ ਦੇ ਆ। ਝੋਟੀਆਂ ਤੁਸੀਂ ਦੇਖ ਲਈਆਂ ਨੇ, ਵਧੀਆ ਚੰਗੀਆਂ ਪਿਆਰੀਆਂ ਝੋਟੀਆਂ। ਤੇ ਉਹ ਮੱਝ ਜਿਹੜੀ ਆਪਾਂ ਝੋਟੀ ਪਾਈ ਸੀਗੀ ਕੱਲ ਪਰਸੋਂ ਵੀਡੀਓ 'ਚ, ਉਹ ਜਿਹੜਾ ਸਾਈ ਬਿਆਨਾ ਹੋ ਗਿਆ, ਸੇਲ ਹੋ ਚੁੱਕੀ ਹੈ।
ਹਾਂਜੀ, ਉਹ ਸੇਲ ਹੋ ਗਈ।
ਠੀਕ ਹੈ ਜੀ, ਉਹਦੀ ਫਿਲਹਾਲ ਚਲੋ ਆਪਾਂ ਗੱਲ ਹੀ ਕਰਦੇ ਹਾਂ, ਸੇਲ ਹੋ ਚੁੱਕੀ ਹੈ। ਇਸ ਤੋਂ ਬਾਅਦ ਇੱਕ ਹੋਰ ਤੁਹਾਨੂੰ ਆਹ ਝੋਟੀ ਦਿਖਾਉਣੇ ਆ, ਤਾਜੀ ਸੂਈ ਸਵਾਈ ਆ, ਬੱਚਾ ਨਾਲ ਆ। ਸੁਖਦੇਵ ਬਾਈ, ਇਹ ਸੂਆ ਕਿੰਨਵਾਂ ਸੂਈ?
ਇਹ ਵੀ ਪਹਿਲਾ ਜੀ।
ਪਹਿਲਣੀ ਆ।
ਆਹ ਵੇਖੋ ਚਾਰ ਦੰਦ ਹਾਂ,
ਠੀਕ ਹੈ ਜੀ। ਲਓ ਵੀ ਪਹਿਲਣ ਝੋਟੀ ਆ ਦੋਸਤੋ, ਤੇ ਮੂੰਹੋਂ ਬਾਈ ਸੁਖਦੇਵ ਕਹਿੰਦਾ ਵੀ ਚੌਕੀ ਆ, ਚਾਰ ਦੰਦ ਆ, ਠੀਕ ਆ।
ਚੌਗੀ ਆ।
ਸ਼ੋਰ ਤੁਸੀਂ ਕਰ ਲਿਓ।
ਚੋਣ ਚਾਨ ਬੜੀ ਖਰੀ, ਕੱਲ ਇਹਲੇ ਦੀ ਸੂਈ ਰਾਤ।
ਠੀਕ ਹੈ ਜੀ।
ਹਾਂ, ਤੇ ਅੱਜ ਸਵੇਰੇ ਆਪਾਂ ਗਿਆਰਾਂ ਵਜੇ ਲਈ, ਸਾਰੀ ਸਾਫ਼ ਕਰਤੀ ਝੋਟੀ।
ਅੱਛਾ ਜੀ।
ਹਾਂਜੀ ਹਾਂਜੀ, ਮਗਰ ਕੱਟਾ।
ਤੇ ਥੱਲੇ ਬੱਚਾ ਕੀ ਆ ਗਿਆ ਬਾਈ? ਕੱਟਾ ਆ ਗਿਆ।
ਹਾਂਜੀ,
ਠੀਕ ਹੈ। ਝੋਟੀ ਇਹ ਵੀ ਪਹਿਲਣ ਆ ਤੇ ਸੂਹ ਦੇ ਵਿੱਚ ਆ ਥੋੜੀ ਜਿਹੀ, ਠੀਕ ਆ। ਬਾਕੀ ਕੱਲ ਸੂਈ ਆ ਤੇ ਚੋਣ ਪਈ ਜਾਂਦਾ ਵੀ ਕਾਫੀ ਖਰੀ ਆ, ਠੀਕ ਆ।
ਚੋਣ ਚਾਨ ਬੜੀ ਖਰੀ। ਹੁਣ ਤਾਂ ਇਹ ਨੁਚੜੀ ਪਈ ਆ ਰਾਤ ਸੇ ਦਸ ਤੇ ਗਿਆਰਾਂ ਵਜੇ ਆਪਾਂ ਚੋ ਕੇ ਝੋਟੀ ਲੱਦੀ ਆ।
ਅੱਛਾ ਜੀ।
ਹਾਂ, ਅੱਜ ਹੀ ਲਿਆਂਦੀ ਆ, ਬੜੀ ਚਵਾਈ ਚੰਗੀ।
ਤੇ ਚੰਗੀ ਸੋਹਣੀ ਨਿਕਲੀ ਚਵਾਈ। ਲਓ ਵੀ ਆ ਲਬੋਚੜ ਜਿਵੇਂ ਧੁੰਨ ਲੰਮੇ ਵਾਲੀ ਹੈ ਨਾ ਜੀ।
ਹਾਂਜੀ ਹਾਂਜੀ, ਇਹ ਰਾਜ ਸੇ ਝੋਟੀ ਸਾਂਭੂ ਦਸ ਕਿਲੋ ਦੁੱਧ ਹੀ ਦਿੱਤੀ ਇਹਨਾਂ ਨੇ।
ਲਓ ਜੀ, ਠੀਕ ਹੈ।
ਹਾਂ, ਇਹ ਵੀ ਸਤਾਹਠ ਹਜ਼ਾਰ ਦੀ।
ਬਾਕੀ ਹਾਈਟ ਜਿਹੜੀ ਆ ਦੋਸਤੋ ਚੰਗੀ ਆ। ਇਸ ਝੋਟੀ ਦੀ ਹਾਈਟ ਦੀ ਗੱਲ ਕਰੀਏ ਤਾਂ ਵੱਡੀ ਹਾਈਟ ਦੇ ਵਿੱਚ ਮੀਡੀਅਮ ਤੋਂ ਪਲੱਸ ਨੂੰ ਜਾ ਰਹੀ ਹੈ, ਠੀਕ ਹੈ ਜੀ। ਮੀਡੀਅਮ ਜਿਹੜੀ ਅਕਾਊਂਟ ਆਪਾਂ ਕਰ ਲੈਂਦੇ ਹਾਂ, ਉਹ ਤੋਂ ਕੋਈ ਦੋ ਚਾਰ ਇੰਚ ਤਾਂ ਨੂੰ ਜਾਂਦੀ ਹੈ, ਮਾਈਨਸ ਨਹੀਂ ਹੈਗੀ ਕਿ ਤਾਂ ਮਿਲੂਗੀ, ਠੀਕ ਹੈ। ਤੇ ਥਣ ਦੇ ਵਿੱਚ ਜਿਹੜੀ ਕੁਆਲਿਟੀ ਆ ਉਹ ਬਿਲਕੁਲ ਤੁਹਾਡੇ ਸਾਹਮਣੇ।
ਇੱਧਰ ਦੇਖੋ, ਸੀਲ ਠੰਡੀ ਵੀ ਐਡੀ ਅੰਤ ਸਾਹਿਬ ਕੋਈ ਨਹੀਂ। ਨਹੀਂ ਤਾਂ ਪਹਿਲਾਂ ਨਾ ਮਹੀਂ ਨਾ ਲਾਗੇ ਨਹੀਂ ਆਉਣ ਦਿੰਦੇ।
ਸੁਖਦੇਵ ਭਾਈ, ਭਾਲ ਭੂਲ ਹੈਗੀ ਜੇ ਪਹਿਲਣ ਝੋਟੀ?
ਆ ਭਾਲਾ ਜੇ ਹੈਗੀ ਪਰ ਸੰਧੂ ਸਾਹਿਬ, ਇੱਧਰ ਦੇਖੋ ਝੋਟੀ ਕਿੱਡੀ ਠੰਡੀ,
ਹਾਂ, ਲਓ ਜੀ, ਲਓ ਜੀ, ਆਹ ਵੇਖੋ,
ਵਰਾ ਵਰੂ ਚੰਗਾ,
ਠੀਕ ਹੈ ਜੀ। ਆਹ ਅਗਲੇ ਥਣਾਂ ਦਾ ਵੇਖਿਓ ਜੀ।
ਦਿਹਾੜੀ ਚੋਇਆ ਐ ਚਵਾ ਬਣ ਜਾਣਾ ਦਾ।
ਠੀਕ ਹੈ ਜੀ।
ਹਾਂ,
ਲਓ ਵੀ ਦੋਸਤੋ, ਥੱਲੇ ਬੱਚਾ ਜਿਹੜਾ ਮੇਲ ਕਾਫ ਆ, ਕੱਟਾ ਹੈ, ਝੋਟੀ ਪਹਿਲਣ ਸੂਈ ਆ ਤੇ ਭਲਾ ਬੇਸ਼ੱਕ ਹੈਗੀਆਂ ਕੋਈ ਦੋ ਚਾਰ ਦਿਨ ਚਲੋ ਉਤਰ ਜਾਣਗੀਆਂ, ਤੇ ਪਤਲੇ ਪਿੰਡੇ ਦੇ ਵਿੱਚ ਆ।
ਇੱਧਰ
ਸੋ ਇਹ ਵੀ ਤੁਸੀਂ ਜ਼ਰੂਰ ਖਰੀਦ ਸਕਦੇ ਹੋ, ਠੀਕ ਆ। ਰੇਟ ਪੜਤਾ ਪੁੱਛਦੇ ਆ, ਰੇਟ ਮੈਨੂੰ ਲੱਗਦਾ ਪੁੱਛਣ ਦੀ ਲੋੜ ਨਹੀਂ ਪਈ ਸਕਦੇ, ਉਹਨਾਂ ਹੀ ਤੁਸੀਂ ਆਂਦੇ ਜੀ।
ਠੰਡੀ ਧੀਰੀ, ਇੱਕੋ ਇੱਕੋ ਮੋਲੀ ਰਾਜ ਸਾਹਿਬ, ਤੋਕੜਾਂ ਦੇ ਭਾਈ ਦੇਣੀਆਂ ਇਰਕੀ।
ਅੱਛਾ, ਮੱਝਾਂ ਸੱਜਣਾ ਸੂਈਆਂ ਤੇ ਸੂਣ ਵਾਲੀਆਂ ਤੋਕੜਾਂ ਦੇ ਭਾਅ ਬਾਈਆਂ ਦਾ ਦਵਾਂਗੇ।
ਹਾਂ ਦੇ ਤੋਕੜਾਂ ਦੇ ਪਾ ਦੇਣੀਆਂ। ਰਾਜ ਸਾਹਿਬ ਦੀ ਤੋਕੜ ਝੋਟੀ ਕੀ ਦਿੰਦਾ ਸੱਠ ਹਜ਼ਾਰ ਦੀ, ਆਪਾਂ ਸਤਾਹਠ ਅੱਠ ਹਜ਼ਾਰ ਦੇ ਸੱਜਰਾ ਸੋਈਆਂ ਦੇਣੀਆਂ।
ਹੂੰ, ਲਓ ਜੀ, ਆਹ ਵਹਿੜ ਆ ਗਈ ਆਪਣੇ ਕੋਲ।
ਛੇ ਕਿਲੋ ਬੌਲੀ ਹੋਊ ਝੋਟੀ ਥੱਲੇ।
ਠੀਕ ਆ ਜੀ।
ਛੇ ਕਿਲੋ ਬੌਲੀ ਵੀ ਹੋਊਗੀ।
ਛੇ ਕਿਲੋ।
ਹਾਂ ਹਾਂ, ਇਹ ਨਾ ਵੈੜ ਰਾਸਿਆ ਭਗਵਾਨ ਲਈ ਆ ਲਾਗੋਂ, ਵੈੜ ਦੀ ਗਰੰਟੀ ਹੋਊ ਆਪਣੀ ਬੱਤੀ ਕਿਲੋ ਦੀ, ਬੱਤੀ ਕਿਲੋ ਦੁੱਧ ਨਾ ਦੇਵੇ, ਵੈੜ ਦੀ ਆਪਣੀ ਗਰੰਟੀ ਹੈ।
ਠੀਕ ਆ। ਹਾਂ ਹਾਂ। ਹੂੰ ਹੂੰ ਠੀਕ ਹੈ ਜੀ।
ਆ ਆਪਾਂ ਆਪਦੇ ਸਕਿਆਂ ਚੋਂ ਲਈ ਆ।
ਠੀਕ ਆ।
ਤੀਜਾ ਸੂਆ ਗਾਂ ਦਾ, ਬਹੁਤ ਚੰਗੀ ਗਾਂ।
ਹਾਂ ਹਾਂ। ਠੀਕ ਆ। ਤੇ ਦਿਨ ਕਿੰਨੇ ਕੱਢ ਜੂ ਅਜੇ?
ਦੇ ਨਾ ਜੇ ਪੰਦਰਾਂ ਲਏ ਨੇ।
ਪੰਦਰਾਂ ਲੈ ਜੂ ਖੁੱਲੇ ਡੁੱਲੇ।
ਹਾਂਜੀ, ਖੁੱਲੇ ਡੁੱਲੇ। ਬੜੇ ਭੈਣਾਂ ਭਰਾਵਾਂ ਦੇ ਫੋਨ ਆਏ ਸਾਨੂੰ ਵੱਡੀ ਗਾਂ ਦੇ, ਤੇ ਵੱਡੀ ਗਾਂ ਇਹ ਅੱਜ ਹੀ ਲਈ ਹੋਣੇ ਅਜੇ।
ਹੂੰ ਠੀਕ ਹੈ,
ਆਵੇ ਜਿਹੜਾ ਡਿੰਗਣ ਡਈ ਤੁਹਾਡੇ ਸਾਹਮਣੇ।
ਬਿਲਕੁਲ।
ਹਾਂ ਹਾਂ
ਆ ਲਓ ਦੋਸਤੋ, ਨੋਟ ਕਰ ਸਕਦੇ ਹੋ, ਤੀਜਾ ਸੂਆ ਸੂਣੀ ਆ ਤੇ ਫੁੱਲ ਵੱਡੀ ਹਾਈਟ ਦੀ ਫਾਰਮ ਵਾਲੀ ਵਹਿੜ ਆ, ਜਿਵੇਂ ਆਪਾਂ ਐਚ ਐਫ ਪਿਓਰ ਵਹਿੜ ਦੇਖਦੇ ਆ,
ਹਾਂ, ਵੱਡੀ ਗਾਂ ਦੇ ਆਪਾਂ ਸ਼ੌਂਕੀ ਰਾਤ
ਵੱਡੀ ਵਹਿੜ ਆ। ਤੇ ਥਣ ਚੱਡਾ ਬਾਈ ਇਹਦਾ ਵੀ ਘੱਟੋ ਘੱਟ ਪੰਦਰਾਂ ਦਿਨ ਖਿੱਚ ਕੇ ਲੈ ਜੂ ਖੁੱਲੇ ਡੁੱਲੇ ਦਿਨ, ਤੇ ਪੰਡਾ ਪਾ ਲੂਗੀ। ਬਾਕੀ ਤੁਸੀਂ ਆ ਢਿੱਲਾਂ ਲੜ ਵਗੈਰਾ ਤੁਸੀਂ ਚੈੱਕ ਕਰ ਸਕਦੇ ਹੋ, ਢਿੱਲਾਂ ਢੁੱਲਾਂ ਕਾਫੀ ਆ। ਬਾਕੀ ਆ ਤਿੱਪਣ ਵੇਖ ਸਕਦੇ ਹੋ। ਆ ਲਓ ਜੀ।
ਇੱਕੋ ਜਿਹੀ ਰਾਸਿਆ, ਕੋਈ ਥਾਣਾ ਦੇ ਫਾਲਟ ਨਹੀਂ ਗਾਂ ਦੇ, ਕੁਛ ਨਹੀਂ।
ਹੂੰ ਹੂੰ ਤੇ ਸੁਖਦੇਵ ਬਾਈ, ਕਿੰਨੇ ਕੁ ਤੱਕ ਇਹ ਫਿਰ ਵਹਿੜ ਦੇ ਦੇਣੀ?
ਇਹ ਆਪਾਂ ਰਾਸਿਆ ਜੀ ਤਾਂ ਕਰਦਾ ਨੱਬੇ ਬਾਨਵੇਂ ਮੰਗੀਏ, ਬਿਆਸੀ ਹਜ਼ਾਰ ਦੀ ਬੈਠ ਦੇ ਦਾਂਗੇ।
ਅੱਛਾ ਜੀ, ਬਿਆਸੀ ਦੀ।
ਹਾਂ,
ਹੂੰ ਬਿਆਸੀ ਹਜ਼ਾਰ ਬਾਈ ਸੁਖਦੇਵ ਕਹਿੰਦਾ ਵੀ ਵੈੜ ਦਵਾਂਗੇ ਬਿਆਸੀ ਹਜ਼ਾਰ ਦੀ।
ਜਿੱਦਣ ਸੂਬੀ ਬੈਠ ਲੱਖ ਦੀ ਦੇਵਾਂਗੇ, ਪੈਂਤੀ ਕਿਲੋ ਚਵਾ ਕੇ।
ਸੋ ਠੀਕ ਹੈ ਜੀ।
ਹਾਂ,
ਇਹ ਵੀ ਗੱਲ ਨਾਲ ਆ ਵੀ ਜੇਕਰ ਬਾਈ ਇਹਦਾ ਵੀ ਘੱਟੋ ਘੱਟ ਵੀ ਆਪਣੇ ਕੋਲ ਸੂ ਪੈਂਦੀ ਆ ਤੇ ਦੁੱਧ ਕੋਈ ਜਿੰਨਾ ਦੱਸਿਆ ਗਿਆ ਉਹਨਾਂ ਚਵਾ ਕੇ ਫੇਰ ਸੇਲ ਕਰਾਂਗੇ। ਤੇ ਫਿਲਹਾਲ ਤੁਸੀਂ ਕੱਦ ਕਾਠ ਦੋਸਤੋ ਵੇਖੋਗੇ ਤੇ ਫੁੱਲ ਵੱਡੀ ਹਾਈਟ, ਠੀਕ ਆ ਜੀ, ਪੂਰਾ ਸਟੈਂਡਰਡ ਸਾਈਜ਼, ਜਿਵੇਂ ਆਪਾਂ ਕਹਿ ਲਈਏ ਨਾ ਵੀ ਫੁੱਲ ਵੱਡੇ ਸਾਈਜ਼ ਦੇ ਵਿੱਚ ਆ ਫਾਰਮ ਵਾਲੀ ਵੈੜ।
ਜੇ ਇਸ ਤਰ੍ਹਾਂ ਕੇ
ਤੇ ਥਣ ਚੱਡੇ ਦੀ ਕੁਆਲਿਟੀ ਤੁਸੀਂ ਵੇਖ ਲਓ। ਹਜੇ ਬਿਲਕੁਲ ਪੰਦਰਾਂ ਦਿਨਾਂ ਦੇ ਵਿੱਚ ਦੋਸਤੋ ਉਮੀਦ ਕਰਦੇ ਆ ਵੀ ਜਿੱਡੀ ਉੱਪਰੋਂ ਹੈਗੀ ਆ ਵੱਡੀ ਵੈੜ, ਉਹਨਾਂ ਥੱਲਿਓਂ ਪੂਰਾ ਖੁੱਲਾ ਲੇਵਾ ਭਰੂਗੀ, ਬਣਾਊਗੀ ਕਾਫੀ ਖੁੱਲਾ, ਠੀਕ ਆ।
ਬੜਾ ਬਾਨਾ ਹੈ ਰਾਜ ਸੇ, ਘਰ ਦੀ ਗਾਂ ਹੈ, ਬਗਾਨੀ ਨਹੀਂ ਗੀ।
ਕਿਉਂਕਿ ਤੀਹ ਬੱਤੀ ਪੈਂਤੀ ਲੀਟਰ ਦੀ ਜੇਕਰ ਦੋਸਤੋ ਗੱਲ ਕਰੀਏ ਤਾਂ ਹਵਾਨਾ ਚੱਡਾ ਹੀ ਦੱਸ ਦਿੰਦਾ, ਬਿਲਕੁਲ ਨੇੜ ਆਏ ਤੋਂ। ਤੇ ਬਾਕੀ ਥਣ ਥੁਣ ਜਿਹੜਾ ਤੁਸੀਂ ਵੇਖ ਸਕਦੇ ਹੋ, ਵਿੱਥ ਬੁੱਥ ਜਿੰਨੀ ਵੀ ਹੈਗੀ ਆ।
ਇਹ ਹਾਂ, ਇਹ ਕੀ ਮਗਰੋਂ ਕਰਦੀ
ਆ ਲਓ ਜੀ।
ਇਹ ਨਾ ਆਉਣ ਜਾਂਦੀ ਘਰ ਦਾ ਕਰਦੀ ਹੈ ਨਾ ਜਾਂਦੀ।
ਹੂੰ ਹੂੰ ਵੈੜ ਵੀ ਬੇਸ਼ੱਕ ਦੋਸਤੋ ਵੱਡੀ ਆ ਕੱਦ ਬੁੱਤ ਵਾਲੀ ਤੇ ਰੇਟ ਵੀ ਬੇਸ਼ੱਕ ਵੱਡਾ ਹੈ, ਠੀਕ ਆ।
ਬਹੁਤ ਵੇਖੋ ਵੇਖੋ ਰਾਜ ਸਿਆ ਕਿੱਡੀ ਵਾਈਡ।
ਹਾਂ ਠੀਕ ਆ ਜੀ, ਪੂਰੇ ਬਰਾਬਰ ਹੈ ਬਾਈ ਤੁਹਾਡੇ ਤੇ।
ਹਾਂਜੀ ਹਾਂਜੀ,
ਲਓ ਵੀ ਭਰਾਵੋ, ਤੇ ਸੁਖਦੇਵ ਬਾਈ ਅੱਜ ਪਸ਼ੂ ਇਹੋ ਸੀ ਆਪਣੇ ਕੋਲ?
ਆਹ ਅੱਜ ਆਪਣੇ ਕੋਲ ਚਾਰ, ਇੱਕ ਝੋਟੀ ਲਈ, ਉਹ ਲਿਆਂਦੀ ਨਹੀਂ ਗਈ ਵੱਡੀ ਝੋਟੀ, ਉਹ ਮਾਲ ਹਰੇ ਮੀਂਹ ਮਾਂ ਪੈਂਦਾ ਹੈ, ਹਜੇ ਇੰਨੀਆਂ ਹੀ ਆਈਆਂ।
ਹੂੰ ਬਿਲਕੁਲ ਜੀ, ਬਿਲਕੁਲ
ਹਾਂ, ਤੇ ਤੂੰ ਸਿਆਣੇ ਫਿਰ ਬੰਨਣ ਬੁੰਨਣ ਦਾ ਹਿਸਾਬ ਲਾਉਣਾ ਪੈਂਦਾ। ਉਹ ਵੀ ਝੋਟੀ ਭਾਊ ਉਹਨਾਂ ਦਿਨੇ ਖੜਨੀ, ਫਿਰ ਜ਼ਿਆਦਾ ਮਾਲ ਵੀ ਨਹੀਂ ਪਾਈਦਾ।
ਬਿਲਕੁਲ ਬਿਲਕੁਲ। ਹੂੰ ਤੇ ਨੰਬਰ ਬੋਲ ਕੇ ਸਕਦੇ ਬਾਈ?
ਅਠਾਸੀ ਸੱਤ ਅਠਾਈ ਅੱਸੀ ਪੰਜ ਛੇ ਅੱਠ।
ਠੀਕ ਹੈ ਜੀ।
ਹਾਂਜੀ।
ਸੋ ਦੋਸਤੋ, ਇਹ ਸਨ ਮੇਰੇ ਨਾਲ ਬਾਈ ਸੁਖਦੇਵ ਸਿੰਘ, ਪਿੰਡ ਵਲਟੋਹਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਪਸ਼ੂ ਜਿੰਨੇ ਵੀ ਦਿਖਾਏ ਆ ਵੈਰੀਫਾਈ ਕਰ ਸਕਦੇ ਹੋ, ਜਿੰਨੇ ਦਿਖਾਏ ਗਏ ਆ, ਜਿਹੋ ਜਿਹੇ ਦਿਖਾਏ ਗਏ ਆ। ਇੱਕ ਵਾਰੀ ਘਰ ਆਣ ਕੇ ਜਿਹੜੀ ਦੋਸਤੋ ਵਿਜ਼ਿਟ ਕਰਕੇ ਅੱਖੀਂ ਜ਼ਰੂਰ ਕੱਢ ਲਿਓ, ਸੌਦਾ ਕਰ ਲਿਓ ਬੇਸ਼ੱਕ ਬਾਅਦ ਵਿੱਚ। ਠੀਕ ਹੈ ਜੀ। ਸੋ ਤਸੱਲੀ ਕਰਨ ਤੋਂ ਬਾਅਦ ਆਪਦੀ ਜਿਹੜੀ ਦੋਸਤੋ ਸੌਦੇ ਦੀ ਗੱਲਬਾਤ ਕਰ ਲਿਓ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।